ਇਸ ਤਰ੍ਹਾਂ ਦੀਆਂ ਵੀਡੀਓ ਜਾਂ ਵੇਖਦੇ ਨੇ, ਤਾਂ ਉਹਨਾਂ ਲੋਕਾਂ ਦੀ ਉਮਰ ਲੰਬੀ ਹੋ ਰਹੀ ਆ, ਉਹਨਾਂ ਦੀ ਸਿਹਤ ਬਹੁਤ ਵਧੀਆ ਹੋ ਰਹੀ ਆ, ਉਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਗਿਆ, ਉਹਨਾਂ ਦੀਆਂ ਦਵਾਈਆਂ ਤੋਂ ਛੁਟਕਾਰਾ ਮਿਲ ਗਿਆ। ਕਹਿਣ ਤੋਂ ਭਾਵ ਕਿ ਉਹ ਹਮੇਸ਼ਾ ਸਿਹਤਮੰਦ ਤੇ ਤੰਦਰੁਸਤ ਰਹਿੰਦੇ ਨੇ, ਐਕਟਿਵ ਰਹਿੰਦੇ ਨੇ, ਉਹਨਾਂ 'ਚ ਬਿਲਕੁਲ ਵੀ ਐਵੇਂ ਦਾ ਆਲਸ ਨਹੀਂ ਹੁੰਦੀ। ਨਹੀਂ ਤਾਂ ਆਪਾਂ ਕੀ ਵੇਖ ਰਹੇ ਹਾਂ ਕਿ ਬਹੁਤ ਸਾਰੇ ਲੋਕਾਂ ਦੀ ਉਮਰ ਬੜੀ ਛੋਟੀ ਹੁੰਦੀ ਜਾ ਰਹੀ ਆ, ਜਾਂ ਬਹੁਤ ਸਾਰੀਆਂ ਉਹਨਾਂ ਨੂੰ ਬਿਮਾਰੀਆਂ ਲੱਗ ਗਈਆਂ ਨੇ, ਜਾਂ ਇਹ ਕਹਿ ਲਓ ਕਿ ਉਹ ਲੋਕ ਜਿਹੜੇ ਕੁਝ ਅਜਿਹੀਆਂ ਵੀਡੀਓ ਵੇਖਦੇ ਨੇ, ਉਹਨਾਂ ਦੇ ਘਰਾਂ 'ਚ ਦਵਾਈਆਂ ਦੇ ਢੇਰ ਲੱਗੇ ਪਏ ਨੇ। ਇਸ ਕਰਕੇ ਜਿਹੜੇ ਲੋਕ ਚੰਗੀਆਂ ਵੀਡੀਓਜ਼ ਵੇਖਦੇ ਨੇ, ਜਿਹੜੀਆਂ ਸਿਹਤ ਨਾਲ ਸੰਬੰਧਿਤ ਹੁੰਦੀਆਂ ਨੇ, ਜਿਹੜੀਆਂ ਤੰਦਰੁਸਤੀ ਨਾਲ ਸੰਬੰਧਿਤ ਹੁੰਦੀਆਂ ਨੇ, ਜਿਹੜੀਆਂ ਉਤਸ਼ਾਹ ਪੈਦਾ ਕਰਦੀਆਂ ਨੇ, ਜਾਂ ਜਿਹੜੀਆਂ ਵੀਡੀਓਜ਼ ਸਾਡੀ ਸੋਚ ਨੂੰ ਚੰਗਾ ਕਰਦੀਆਂ ਨੇ, ਕਿਉਂਕਿ ਜਦੋਂ ਅਸੀਂ ਕੋਈ ਚੰਗੀ ਸੋਚ ਵਾਲੀਆਂ ਵੀਡੀਓਜ਼ ਵੇਖਦੇ ਹਾਂ, ਚਾਹੇ ਉਹ ਸਿਹਤ ਨਾਲ ਸੰਬੰਧਿਤ ਹੋਵੇ, ਚਾਹੇ ਉਹ ਬਰਤਨਾਂ ਨਾਲ ਸੰਬੰਧਿਤ ਹੋਵੇ, ਚਾਹੇ ਖਾਣੇ ਨਾਲ ਸੰਬੰਧਿਤ ਹੋਵੇ, ਜਾਂ ਸਾਡੀਆਂ ਖਾਣ ਪੀਣ ਵਾਲੀਆਂ ਆਦਤਾਂ ਨਾਲ ਸੰਬੰਧਿਤ ਹੋਵੇ, ਜਾਂ ਅਸੀਂ ਕਿੰਜ ਖਾਣਾ ਖਾਣਾ ਚਾਹੀਦਾ। ਹੁਣ ਕਈ ਖਾਣਾ ਖਲੋ ਕੇ ਵੀ ਖਾ ਲੈਂਦੇ ਨੇ, ਇਹ ਕਿੰਨਾ ਮਾੜਾ ਆ। ਕਈਆਂ ਨੂੰ, ਜਿਹੜਾ ਭੈਣ ਭਰਾਵਾਂ ਨੇ ਵੀਡੀਓਜ਼ ਦੇਖੀਆਂ ਨੇ ਇੰਜ ਦੀਆਂ, ਉਹ ਤੇ ਤੋਬਾ ਕਰ ਗਏ, ਉਹ ਹੁਣ ਸਿਹਤਮੰਦ ਹੋ ਗਏ ਨੇ। ਕਿੰਨੇ ਲੋਕ ਨੇ, ਹਰ ਚੀਜ਼ ਦੇ ਵਿੱਚ ਜੋ ਕੁਦਰਤ ਨੇ ਸਾਨੂੰ ਦਿੱਤਾ ਆ ਚੀਜ਼ਾਂ, ਉਹ ਬੜੀਆਂ ਚੰਗੀਆਂ ਨੇ। ਲੇਕਿਨ ਜਦੋਂ ਅਸੀਂ ਚੰਗੀ ਵੀਡੀਓਜ਼ ਵੇਖਦੇ ਹਾਂ, ਚੰਗੇ ਚੈਨਲਸ ਵੇਖਦੇ ਹਾਂ, ਤਾਂ ਸਾਡੀ ਸੋਚ ਨੂੰ ਇੱਕ ਪੋਜ਼ੀਟਿਵ ਸ਼ਕਤੀ ਮਿਲਦੀ ਆ, ਪੋਜ਼ੀਟਿਵ ਪਾਵਰ ਮਿਲਦੀ ਆ ਕਿ ਅਸੀਂ ਉਵੇਂ ਦਾ ਕੰਮ ਕਰਨ ਲੱਗ ਪੈਂਦੇ ਹਾਂ, ਸਾਡੀ ਸੋਚ ਉਵੇਂ ਦਾ ਵਰਕ ਕਰਨ ਲੱਗ ਪੈਂਦੀ ਆ। ਜਿਵੇਂ ਅਸੀਂ ਰਾਤ ਨੂੰ ਕਿੰਨਾ ਖਾਣਾ ਖਾਣਾ ਚਾਹੀਦਾ, ਜੇ ਅਸੀਂ ਇਹਨਾਂ ਨੂੰ ਦੁਪਹਿਰ ਵੇਲੇ ਕਿੰਨਾ ਖਾਣਾ ਖਾਣਾ ਚਾਹੀਦਾ, ਸਾਨੂੰ ਸਵੇਰ ਟਾਈਮ ਕਿਹੜੀ ਚੀਜ਼ ਖਾਣੀ ਚਾਹੀਦੀ ਆ। ਹੁਣ ਕਈ ਲੋਕ ਰਾਤ ਨੂੰ ਖੀਰੇ ਵੀ ਖਾਈ ਜਾਂਦੇ ਨੇ, ਤਰਾਂ ਵੀ ਖਾਈ ਜਾਂਦੇ ਨੇ, ਇਹ ਕਿੰਨੀਆਂ ਮਾੜੀਆਂ ਨੇ। ਕਈ ਲੋਕ ਰੋਟੀ ਖਾਣ ਤੋਂ ਬਾਅਦ ਫਰੂਟ ਖਾਈ ਜਾਂਦੇ ਨੇ, ਕਿੰਨਾ ਮਾੜਾ ਆ। ਇਹ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਲੋਕਾਂ ਨੂੰ ਇਹਦੇ ਪ੍ਰਤੀ ਚੇਤਨ ਹੋਣਾ ਚਾਹੀਦਾ। ਇਹਦੇ ਨਾਲ ਬੱਚਿਆਂ ਤੇ ਵੀ ਚੰਗਾ ਅਸਰ ਪੈਂਦਾ ਆ। ਹੁਣ ਜਿਹੜੇ ਲੋਕ ਚੰਗੀਆਂ ਵੀਡੀਓਜ਼ ਵੇਖਦੇ ਨੇ, ਕੁਦਰਤੀ ਗੱਲ ਹੈ ਕਿ ਉਹ ਆਪਣੀ ਸਿਹਤ ਦਾ ਖਿਆਲ ਰੱਖਣਗੇ, ਉਹ ਚੰਗਾ ਸੋਚਣਗੇ, ਚੰਗਾ ਬਹਿਣ ਉੱਠਣਗੇ, ਚੰਗਾ ਖਾਣ ਪੀਣਗੇ। ਜਿਹੜੇ ਲੋਕ ਉਹ ਘਟੀਆ ਵੀਡੀਓ ਵੇਖਦੇ ਨੇ, ਚਾਹੇ ਉਹ ਬੱਚੇ ਹੋਣ, ਚਾਹੇ ਜਵਾਨ ਹੋਣ, ਚਾਹੇ ਕੋਈ ਵੀ ਉਮਰ ਦੇ, ਜਦੋਂ ਉਹੋ ਜਿਹੀਆਂ ਵੀਡੀਓ ਵੇਖਣਗੇ ਤਾਂ ਉਹਨਾਂ ਦੀ ਸੋਚ ਨੂੰ ਗੰਦੀ ਖੁਰਾਕ ਜਾਂਦੀ ਆ, ਗੰਦੇ ਵਿਚਾਰ ਪੈਦਾ ਹੁੰਦੇ ਨੇ। ਉਹ ਸੋਚ ਜਿਹੜੀ ਆ ਉਹਨਾਂ ਲੋਕਾਂ ਦੀ ਜ਼ਿੰਦਗੀ ਨੂੰ ਛੋਟੀ ਕਰ ਰਹੀ ਆ, ਉਹਨਾਂ ਲੋਕਾਂ ਨੂੰ ਬਿਮਾਰੀਆਂ ਦਾ ਢੇਰ ਬਣਾ ਰਹੀ ਆ, ਉਹਨਾਂ ਲੋਕਾਂ ਨੂੰ ਦਵਾਈਆਂ ਤੇ ਲਾ ਰਹੀ ਆ। ਇਸ ਕਰਕੇ ਸਾਡੇ ਲੋਕਾਂ ਨੂੰ ਚਾਹੀਦਾ ਕਿ ਅਸੀਂ ਚੰਗੀਆਂ ਵੀਡੀਓਜ਼ ਵੇਖੀਏ, ਕਿਉਂਕਿ ਜਿਹੜੇ ਬਿਜ਼ਨਸਮੈਨ ਕਲਾਸ ਆ, ਉਹਦਾ ਉਪਰਾਲਾ ਇਹੋ ਹੀ ਆ ਕਿ ਲੋਕ ਵੱਧ ਤੋਂ ਵੱਧ ਬਿਮਾਰ ਹੋਣ। ਉਹਨਾਂ ਨੂੰ ਬਿਮਾਰ ਕਰਨ ਦਾ ਇੱਕ ਬੜਾ ਵਧੀਆ ਉਹਨਾਂ ਕੋਲ ਤਰੀਕਾ ਆ, ਘਟੀਆ ਵੀਡੀਓਜ਼, ਘਟੀਆ ਸੋਚ। ਕਿਉਂਕਿ ਘਟੀਆ ਵੀਡੀਓ ਘਟੀਆ ਸੋਚ ਨੂੰ ਜਨਮ ਦਿੰਦੀ ਆ, ਘਟੀਆ ਸੋਚ ਫਿਰ ਮਨੁੱਖ ਨੂੰ ਬਿਮਾਰੀਆਂ ਵੱਲ, ਦੁੱਖਾਂ ਵੱਲ, ਤਕਲੀਫਾਂ ਵੱਲ ਪ੍ਰੇਰਿਤ ਕਰਦੀ ਆ। ਇਸ ਕਰਕੇ ਘਟੀਆ ਵੀਡੀਓ ਜ਼ਿਆਦਾ ਵਾਇਰਲ ਹੁੰਦੀਆਂ ਨੇ। ਚੰਗੀਆਂ ਵੀਡੀਓ ਜੇ ਮਾਰਕੀਟ 'ਚ ਆਉਣਗੀਆਂ, ਲੋਕ ਜ਼ਿਆਦਾ ਵੇਖਣਗੇ, ਸੁਣਨਗੇ, ਤਾਂ ਬਿਜ਼ਨਸ ਕਲਾਸ ਨੂੰ ਪਤਾ ਆ ਕਿ ਇਹ ਲੋਕ ਸਿਹਤਮੰਦ ਰਹਿਣਗੇ, ਇਹਨਾਂ ਦੀ ਸੋਚ ਵਧੀਆ ਰਹਿਣੀ, ਇਹ ਸਾਡੀਆਂ ਦਵਾਈਆਂ ਕਿਉਂ ਖਾਣਗੇ, ਇਹ ਸਾਡੇ ਦੇ ਪ੍ਰਤੀ ਇੱਧਰ ਕਿਉਂ ਆਉਣਗੇ। ਇਸ ਕਰਕੇ ਜਿਹੜੀ ਇਹ ਜੇ ਅਸੀਂ ਚੰਗੀਆਂ ਵੀਡੀਓਜ਼ ਵੇਖਾਂਗੇ ਤਾਂ ਸਿਹਤਮੰਦ ਰਵਾਂਗੇ, ਸਾਡੀ ਉਮਰ ਲੰਬੀ ਹੋਵੇਗੀ, ਸਾਡੇ ਵਿੱਚ ਦੂਜਿਆਂ ਪ੍ਰਤੀ ਇੱਜ਼ਤ ਮਾਣ ਕਰਨ ਦਾ ਤਰੀਕਾ ਵਧੇਗਾ ਤੇ ਬਹੁਤ ਸਾਰੀਆਂ ਚੰਗੀਆਂ ਗੱਲਾਂ ਸਾਡੇ ਲੋਕ ਗ੍ਰਹਿਣ ਕਰ ਲੈਣਗੇ। ਨਹੀਂ ਤਾਂ ਸਾਡੇ ਬਹੁਤ ਸਾਰੇ ਭੈਣ ਭਰਾਵਾਂ ਨੇ ਅੱਜ ਤੱਕ ਇਹ ਨਹੀਂ ਸੀ ਕਈ ਪਤਾ ਲੱਗਣ ਦਿੱਤਾ ਕਿ ਐਲੂਮੀਨੀਅਮ ਦੇ ਬਰਤਨ ਸਾਨੂੰ ਕਿੰਨੀਆਂ ਵੱਡੀਆਂ ਬਿਮਾਰੀਆਂ ਦਿੰਦੇ ਨੇ। ਅੱਜ ਤੁਹਾਡੇ ਵਰਗੇ ਭੈਣ ਭਰਾਵਾਂ ਨੇ ਆਪਣੇ ਇਸ ਚੈਨਲ ਤੋਂ ਵੀਡੀਓਜ਼ ਵੇਖੀਆਂ, ਘਰਾਂ ਚੋਂ ਬਰਤਨ ਕੱਢ ਦਿੱਤੇ ਨੇ ਕਿ ਉਹਦੀ ਜਗ੍ਹਾ ਤੇ ਚੰਗੇ ਸਟੀਲ ਦੇ ਬਰਤਨ ਜਾਂ ਹੋਰ ਸਰਬ ਲੋਹ ਦੇ ਬਰਤਨ ਲਿਆਂਦੇ ਨੇ, ਆਪਣੇ ਘਰਾਂ ਚੋਂ ਪਲਾਸਟਿਕ ਕੱਢ ਦਿੱਤੀ ਆ। ਸਾਡੇ ਲੋਕ ਤਾਂ ਬਹੁਤ ਸਾਰਾ ਸਮਾਂ ਲੂਣ ਵਾਲੇ, ਜਿਹੜਾ ਲੂਣ ਪਾਉਂਦੇ ਸੀ, ਉਹ ਵੀ ਪਲਾਸਟਿਕ ਦੇ ਡੱਬਿਆਂ 'ਚ ਹੀ ਪਾਉਣ ਲੱਗ ਪਏ ਸਨ, ਅਚਾਰ ਪਲਾਸਟਿਕ ਦੇ ਡੱਬਿਆਂ 'ਚ ਪਾਉਣ ਲੱਗ ਪਏ ਸਨ। ਉਹ ਕਿੰਨਾ ਘਾਤਕ ਤੇ ਕਿੰਨੀ ਬਿਮਾਰੀ ਸੀ। ਜਦੋਂ ਤੁਹਾਡੇ ਵਰਗੇ ਭੈਣ ਭਰਾਵਾਂ ਨੇ ਉਹ ਵੀਡੀਓ ਨੂੰ ਦੂਰ ਤੱਕ ਸਾਂਝਾ ਕੀਤਾ ਤੇ ਬੜਿਆਂ ਭੈਣ ਭਰਾਵਾਂ ਦੀਆਂ ਫੋਨ ਕਾਲਸ ਆਈਆਂ ਕਿ ਤੁਹਾਡੇ ਚੈਨਲ ਨੇ, ਤੁਹਾਡੀਆਂ ਵੀਡੀਓਜ਼ ਨੇ ਸਾਡੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਇਸੇ ਤਰ੍ਹਾਂ ਬਹੁਤ ਸਾਰੇ ਲੋਕਾਂ ਨੇ ਚਾਹ ਪੁਣਦੇ ਨੇ, ਉਹਨਾਂ ਨੇ ਪਲਾਸਟਿਕ ਦੀਆਂ ਪੋਣੀਆਂ ਰੱਖੀਆਂ ਸੀ। ਹੁਣ 100 ਡਿਗਰੀ ਤੇ ਚਾਹ ਉਬਲਦੀ ਉਬਲਦੀ ਜਦੋਂ ਪੈਂਦੀ ਸੀ ਤਾਂ ਪਲਾਸਟਿਕ ਦੇ ਕਣ ਜਿਹੜੇ ਸੀ ਚਾਹ 'ਚ ਮਿਕਸ ਹੁੰਦੇ ਸੀ, ਉਹ ਚਾਹ ਸਾਡੇ ਅੰਦਰ ਜਾਂਦੀ ਤੇ ਸਾਡੀ ਬਲੋਕਿੰਗ ਬਹੁਤ ਜ਼ਿਆਦਾ ਵਧੀ ਸੀ ਪਿਛਲੇ ਸਮੇਂ 'ਚ, ਹਾਰਟ ਅਟੈਕ ਬਹੁਤ ਜ਼ਿਆਦਾ ਹੋ ਗਏ ਸੀ। ਮੈਨੂੰ ਬਹੁਤ ਸਾਰੇ ਭੈਣ ਭਰਾਵਾਂ ਦੇ ਵਾਇਸ ਮੈਸੇਜ ਆਏ, ਫੋਨ ਕਾਲਸ ਆਈਆਂ ਕਿ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ, ਲੇਕਿਨ ਜਦੋਂ ਤੁਹਾਡੀਆਂ ਵੀਡੀਓਜ਼ ਦੇਖੀਆਂ, ਸਾਡੀ ਜ਼ਿੰਦਗੀ ਬਦਲ ਗਈ, ਅਸੀਂ ਆਪਣੇ ਘਰਾਂ 'ਚ ਲੋਹੇ ਦੀਆਂ ਪੋਣੀਆਂ ਲਿਆਂਦੀਆਂ, ਪਲਾਸਟਿਕ ਦੀਆਂ ਕੱਢ ਦਿੱਤੀਆਂ। ਹੋਰ ਵੀ ਬਹੁਤ ਸਾਰੇ ਨਿੱਕੇ ਨਿੱਕੇ ਪੁਆਇੰਟ ਨੇ ਜਿਹਤੇ ਆਪਾਂ ਹਰ ਇੱਕ ਵਿਸ਼ੇ ਤੇ ਵੀਡੀਓਜ਼ ਬਣਾਈਆਂ, ਜਿਹਦੇ ਚੰਗੇ ਨਤੀਜੇ ਸਾਨੂੰ ਮਿਲੇ ਨੇ। ਮੈਂ ਆਸ ਕਰਦਾ ਮੇਰੇ ਭੈਣ ਭਰਾ ਚੰਗੀਆਂ ਵੀਡੀਓਜ਼ ਨੂੰ ਦੇਖਿਆ ਕਰਨ, ਸ਼ੇਅਰ ਕਰਿਆ ਕਰਨ, ਜਾਗਰੂਕ ਕਰਨ। ਇਹ ਇੱਕ ਬੜੀ ਵੱਡੀ ਸੇਵਾ ਆ ਤੇ ਸਾਨੂੰ ਸਾਰਿਆਂ ਨੂੰ ਇਹ ਸੇਵਾ ਨਿਭਾਉਣੀ ਚਾਹੀਦੀ ਆ। ਮੈਂ ਤੁਹਾਡਾ ਆਪਣਾ principal Bachittar Singh Tarsikka ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੰਨਾ ਪਿਆਰ ਸਤਿਕਾਰ ਦਿੰਦੇ ਹੋ। ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।